ਜੀ।
ਲਓ ਜੀ, ਅਠਾਰਾਂ ਹਜ਼ਾਰ ਦੀ ਬਸ।
ਨਹੀਂ, ਜਾਇਜ਼ ਕਰ।
ਜਾਇਜ਼ ਹੈ, ਨਹੀਂ ਜਾਇਜ਼ ਹੁਣ ਤੂੰ
ਬਸ ਲਿਖ ਦਿਓ ਜੀ, ਲਿਖ ਦਿਓ ਬਸ, ਕਰਤਾ ਕਰਤਾ ਬਸ।
ਜਾਇਜ਼ ਕਰ ਕਰ ਬਾਬਾ, ਜਾਇਜ਼ ਕਰ ਰਾਜੂ, ਜਾਇਜ਼ ਜਮੀ ਨਾ ਮਾਰਾ।
ਇਹ ਪਾ ਸਾਨੂੰ ਅਠਾਰਾਂ ਹਜ਼ਾਰ ਦੀ।
ਨਹੀਂ ਰਾਜੂ,
ਹਜੇ ਦਿੱਲੀ ਦੂਰ ਹੈ।
ਖਰੀਦ ਵਾਲੀ
ਉਹ ਇੱਕੇ ਵਾਰੀ ਕਹੇ ਜਾ, ਟਾਈਮ ਨਹੀਂ ਹੈ।
ਤੇ ਬਾ ਮੈਨੂੰ ਸਾਨੂੰ ਟਾਈਮ ਨਹੀਂ ਹੈਗਾ ਪੂਰੀ ਵੀਹ ਦੀ
ਵੀਹ ਹਜ਼ਾਰ ਦੀ ਹੈ, ਪੂਰੇ ਵੀਹ ਦੀ ਕਰਤੀ ਬਸ।
ਨਹੀਂ ਰਾਜੂ, ਮੈਂ ਤੈਨੂੰ ਇੱਕੋ ਦੱਸਾਂ ਗੱਲ ਨਹੀਂ ਨਹੀਂ
ਬਸ ਠੀਕ ਹੈ ਨਾ ਹੁਣ ਨਾ ਯਾਰ, ਹਜ਼ਾਰ ਦੀ ਲਿਖੋ ਜੀ, ਇੱਕੀ
ਬਸ ਨਿਬੜ ਗਈ,
ਐ ਨਾ ਕਰੋ ਬਾਬਾ, ਮਾਰ ਪੈਂਦੀ, ਮਾਰ
ਹਜ਼ਾਰ ਦੀ ਲਿਖੋ। ਠੀਕ ਹੈ।
ਨਿਬੜ ਗਈ, ਤੈਨੂੰ ਸਾਵੇਂ ਚ ਵਿਕਦੀ ਹੈ।
ਪੈਂਦੀ। ਨਹੀਂ ਰਾਜੂ, ਮਾਰ ਪਾਉਂਦੀ, ਮਾਰ ਪਾਉਂਦੀ, ਮਾਰ ਪਾਉਂਦੀ।
ਮੂੰਹ ਮੰਗੇ ਮੌਤ
ਲਿਓਟੀ ਲੂਟ ਤਾਂ ਚੰਗੀ ਆ, ਫਸੀ ਖੜੀ ਆ ਪੱਠ।
ਹੂੰ ਕਿੱਥੇ ਰਾਮ, ਕਿੱਥੇ ਰਾਮ? ਦੋ ਬੱਚੇ ਆ ਜੀ, ਦੋ ਬੱਚੇ ਆ ਨਾਲ। ਲਿਆ ਲਿਆ ਉਰੇ ਲਿਆ।
ਪੂਰੇ ਡਾਬਲ
ਹਾਂ, ਪੂਰੇ ਬਚੀਆਂ ਨੇ ਬੱਚੇ ਦਾ।
ਹੋਰ ਕਿਹੜੀ ਆ ਸੂਈ ਵੀ?
ਇੱਕ ਆਉ ਸੀ ਗੱਬਣ ਜੀ,
ਨਵੀਂ ਆ ਪੱਠ ਤਾਂ ਜਮਾ ਇਹ ਜਾਂ
ਨਵੀਂ ਆ, ਛੇ ਦੰਦ ਹੋਊ ਵੱਧ ਤੋਂ ਵੱਧ,
ਤੇਰਾ ਨਹੀਂ ਭਲੂ
ਛੇ ਹੈ, ਛੇ ਹੈ, ਥੱਲੇ ਰੰਗ ਵੀ ਲੋਹਾ ਹੈ।
ਛੇ ਹੈ ਬਿਨਾਂ ਦੇਖੀ ਦੱਸ।
ਅਸੀਂ ਬੱਚਾ ਹੈ ਤਾਂ
ਦੋਵੇਂ ਬੱਕਰੇ
ਲੈ ਲੈਂਦੀ ਐ ਮਰ ਜਾ, ਲਾ ਕੇ ਤਾਂ ਦੇਖ ਯਾਰ,
ਛੱਡ ਫਿਰ ਛੱਡ,
ਵਾਹ ਵੀ ਵੱਧ ਰਹੀ, ਜਿਵੇਂ ਜਿਵੇਂ ਮਰਜ਼ੀ ਛੱਡ ਦੇ ਰਾਜੂ, ਜਮਾ ਬੇਸੰਸ ਹੋ ਕੇ
ਕੱਚਾ ਕੰਮ ਥੋੜੀ ਕਰਨਾ ਆਪਾਂ ਨੇ। ਲੈਂਦੀ ਐ ਬਾਈ,
ਇੱਕ ਪਰਸੈਂਟ ਦਾ ਵੀ ਹੋਵੇ ਤਾਂ ਵੀ ਜ਼ਿੰਮੇਵਾਰੀ
ਲੈਣਾ ਹੀ ਹੈ ਜਦੋਂ ਇਹਦੇ।
ਬਾ ਲੈਂਦੀ ਐ, ਫੜ ਬੱਚੇ, ਝੋਲਾ ਲਾਵਾਂ ਮੈਂ,
ਓਹੋ,
ਆਪਣੀ ਮੜੀ।
ਖਰਾਬ ਨਹੀਂ ਕਰਨੀ। ਫੜੀ ਬਾਈ, ਉਹ ਝੋਲਾ ਪਾ ਲੈ, ਪਾ ਦੇ ਝੋਲਾ ਇੱਧਰ ਦੀ, ਲੈ ਪਾ ਦੇ।
ਹੋਰ ਕਿੰਨੀਆਂ ਸੂਈਆਂ ਗਈਆਂ?
ਇੱਕ ਆਹ ਸੀ ਗੱਭਣ ਜੀ, ਉਹ ਉਹ ਸਾਢੇ ਤਿੰਨ ਮਹੀਨੇ ਦੀ ਗੱਭਣ ਜੀ,
ਕਿੰਨੇ ਚਿਰ ਦੀ? ਸਾਢੇ ਤਿੰਨ ਦੀ।
ਚੱਲ ਤੂੰ ਇਹਦਾ ਦੱਸ ਭਾਈ, ਜੇ ਹਿਸਾਬ ਨਾਲ ਮੁੱਲ ਕਰਦਾ।
ਛੱਬੀ ਹਜ਼ਾਰ।
ਛੱਬੀ ਦੀ ਨਹੀਂ ਜਾਣੀ।
ਪੱਠ ਤਾਂ ਦੇਖ ਰਾਜੂ ਥੱਲੇ
ਪੱਠ ਦੇਖ ਲਈ, ਸਾਰਾ ਕੁਝ ਦੇਖ ਲਿਆ।
ਇੰਨੀ ਕਾ ਹੈ, ਇੰਨੀ ਕਾ ਹੈ, ਬੱਚਿਆਂ ਦਾ ਮੁੱਲ ਆ ਨਾਲ।
ਪਹਿਲਾਂ ਤਾਂ ਉਹਨਾਂ ਨੂੰ ਐ ਪੁੱਛ ਵੀ ਪਸੰਦ ਹੈ ਜੀ ਨਾ, ਪੁੱਛ ਅਗਲਿਆਂ ਨੂੰ।
ਸਮਝੇ ਜੀ? ਨਹੀਂ ਨਹੀਂ, ਤੁਹਾਡੇ ਪੁੱਛੇ ਬਿਨਾਂ ਨਹੀਂ।
ਇਹ ਗੱਲਾਂ 'ਚ ਆਪਾਂ ਕਈ ਵਾਰੀ ਆਪਾਂ ਮਾਰ ਖਾ ਜਾਂਦੇ ਆ। ਕਿਉਂ ਜੀ?
ਉਹਨਾਂ ਲੈ ਬੱਕਰੀ ਨੂੰ।
ਅਗਲੇ ਦੇ ਪਸੰਦ ਹੈ ਤਾਂ ਲਵਾਂਗੇ, ਨਹੀਂ ਆਪਾਂ ਨੂੰ ਕੀ ਲੋੜ ਹੈ? ਅਬ ਤਾਂ ਪਕਾਈ ਕਰਨੀ ਹੈ, ਬਿੰਦ ਕੋ ਹੋਰ ਕਰ ਲਾਂਗੇ ਕਿਤੇ ਰਾਂ ਪਰਾਂ ਜਾ ਕੇ।
ਬੱਲੇ ਇਧਰ ਨੂੰ।
ਮਾੜੀ ਬੱਕਰੀ ਨਹੀਂ ਦਵਾਉਣੀ, ਅਗਲੇ ਨੇ ਫਾਰਮ ਕਰਨਾ ਹੈ।
ਆਓ ਗੱਡੀ 'ਚ ਬਾਹਰ ਦੋ
ਇਹ ਛੇ ਦੰਦ ਪੱਠ ਹੈ ਜੀ ਅਜੇ, ਛੇ ਦੰਦ ਆ ਇਹ। ਦੋ ਬੱਚੇ ਆ ਕੁਆਲਿਟੀ ਵਾਲੇ ਆ, ਬੱਚੇ ਵੀ ਚੰਗੇ ਆ।
ਥੱਲੇ ਬਹੁਤ ਚੰਗੇ ਜੀ।
ਇੱਕ ਨੰਬਰ ਹੈ।
ਆ ਜਾ ਰਾਮ, ਇੱਧਰ ਆ ਜਾ ਹੁਣ। ਰਾਮ ਰਾਮ ਕਰਤਾ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਦੱਸ ਦੱਸ ਰਾਜੂ, ਦੱਸ ਕੀ ਕਹਿੰਦਾ?
ਹਾਂ, ਕੋਈ ਹਿਸਾਬ ਚ ਆਇਆ।
ਤੁਸੀਂ ਦੱਸ ਦਿਓ ਰਾਜੂ, ਮੈਂ ਜਾਇਜ਼ ਹੀ ਗੱਲ ਹੀ
ਸਾਈ ਦਿਓ ਜੀ ਪੰਜ ਸੌ ਪੰਜ ਸੌ ਸਭ ਨੂੰ ਦੇ ਕੇ ਇਹਨੂੰ ਵੀ ਦੇ ਦਈਏ।
ਹਾਂ,
ਪਸੰਦ ਹੈ ਹੁਣ ਦਾਣੇਦਾਰ? ਕਿਉਂ ਵੀ ਦੁਬਾਰੇ ਦੁਬਾਰੇ ਪੁੱਛਦਾ ਹੁੰਦਾ ਮੈਂ ਤਾਂ ਕਈ ਵਾਰ।
ਰੇਟ ਰੇਟ ਪਸੰਦ ਹੋਊਗਾ।
ਰੇਟ ਤਾਂ ਸਾਡੀ ਮਰਜ਼ੀ ਹੈ ਕਰਨਾ, ਤੈਨੂੰ ਨਹੀਂ ਮਰਨ ਦਿੰਦੇ।
ਹਾਂ,
ਤੇਰੇ ਫਿੱਟਾ ਹੀ ਤਾਂ ਐ ਕਹਦੀ ਹਾਂ ਕਰਦੀ ਨਹੀਂ ਨਾ ਕਰਦੀ।
ਮਹਿੰਗੀ ਲੱਗੀ ਕਿ ਛੱਡ ਦੇ,
ਹਾਂ, ਮੈਂ ਛੱਡਦੀ, ਸਾਨੂੰ ਕੋਈ ਜ਼ਰੂਰੀ ਨਹੀਂ।
ਕੋਈ ਜ਼ਰੂਰੀ। ਹਾਂ ਰਾਮ ਜੀ,
ਲਓ ਜੀ, ਅਠਾਰਾਂ ਹਜ਼ਾਰ ਦੀ ਬਸ।
ਜੀ। ਨਹੀਂ, ਜਾਇਜ਼ ਕਰ।
ਜਾਇਜ਼ ਹੈ, ਨਹੀਂ ਜਾਇਜ਼ ਹੁਣ ਤੂੰ ਜਾਇਜ਼ ਕਰਦੇ ਭਾਈ।
ਦੱਸ ਫਿਰ ਕਿੰਨੇ ਦੀ ਹੋਊ?
ਦੱਸੋ ਜੀ, ਤੁਸੀਂ ਦੱਸ ਦਿਓ।
ਨਾ ਤੂੰ ਕਹਿਣਾ ਹੁਣ ਦੇਖ, ਅਸੀਂ ਅਸੀਂ ਆਪਦਾ ਕਹਿਤਾ ਨਾ, ਹੁਣ ਤੂੰ ਬਸ ਜੈਸ ਨਾ ਨਹੀਂ, ਜਾਇਜ਼ ਗੱਲ ਦੱਸ।
ਚੌਵੀ ਹਜ਼ਾਰ ਦੀ ਲੈ ਤੁਹਾਡੇ ਬਾਅਦ ਚੌਵੀ ਹਜ਼ਾਰ ਦੀ
ਵੀਹ ਚੋਂ ਕੀ ਛੱਡਦਾ ਯਾਰ? ਐਂ ਕਹਦੇ ਵੀ ਮੈਂ ਚਾਹੇ ਦੋ ਸੌ ਛੱਡਦਾ, ਹਜ਼ਾਰ ਛੱਡਦਾ, ਪੰਜ ਸੌ ਛੱਡਦਾ, ਗੱਲ ਸਿੱਧੀ ਜੀ ਹੈ।
ਹਾਂ, ਵੀਹ ਚੋਂ ਕੀ ਛੱਡਦਾ?
ਜਾਇਜ਼ ਗੱਲ ਕਰ।
ਤੂੰ ਮੰਗੇ ਜੋ ਮਰਜ਼ੀ, ਤੇਰਾ ਧਨ ਹੈ।
ਉਹ ਵੀ ਬੱਚਿਆਂ ਦੇ ਸਿਰ ਤੇ ਪੱਠ ਨੂੰ ਲੈ ਰਹੇ ਵੀ ਦੋ ਬੱਚੇ
ਹਾਂ, ਬੱਚਿਆਂ ਦੇ ਬੱਚਿਆਂ
ਚੰਗੀ ਬਹੁਤ ਹੈ ਰਾਜੂ,
ਬਰੋਬਰ ਦੇ ਗੈਲ ਪਲ ਜਾਣਗੇ, ਅਗਲਿਆਂ ਨੂੰ ਦੋ ਰੁਪਏ ਬਚਣ।
ਕਰਕੇ ਹੈ,
ਬੇ ਚੰਗੀ ਬਹੁਤ।
ਉਹ ਬੱਚਿਆਂ ਕਰਕੇ ਉਹ ਤਾਂ ਦਸ ਦਸ ਹਜ਼ਾਰ ਦੀ ਵੀ ਨਹੀਂ ਹੈ ਖਾਲੀ ਤਾਂ।
ਨਹੀਂ, ਚੌਵੀ ਲੈ,
ਨਹੀਂ, ਚੌਵੀ ਜਾਇਜ਼ ਗੱਲ ਦੱਸ। ਹਾਂ ਨਾ, ਇੱਕੋ ਹੀ ਕਹਿ ਦੇ ਇੱਕੋ ਹੀ ਕਹਿ ਦੇ, ਇੱਕ ਮੈਂ ਕਹਿ ਦੂੰਗਾ, ਇੰਨਾ ਟਾਈਮ ਨਹੀਂ ਹੈ।
ਤੁਸੀਂ ਦੱਸ ਦਿਓ ਕੋਈ ਗੱਲ। ਤੇਈ ਹਜ਼ਾਰ ਦੇ ਦੇ।
ਆ ਲੈ, ਇੱਕੋ ਹੀ ਕਹਿਣਾ, ਬਾਰ-ਬਾਰ ਕਹਿਣਾ ਨਹੀਂ। ਵੀਹ ਹਜ਼ਾਰ ਦੀ ਹੈ।
ਨਹੀਂ, ਜਾਇਜ਼ ਕਰਕੇ ਰਾਜੂ।
ਬਸ ਲਿਖ ਦਿਓ ਜੀ, ਲਿਖ ਦਿਓ।
ਬਾਬਾ ਜਾਇਜ਼ ਕਰ ਰਾਜੂ, ਜਾਇਜ਼ ਜਮੀ ਨਾ ਮਾਰ ਰਾਜੂ।
ਬਸ ਕਰਤਾ, ਕਰਤਾ ਬਸ।
ਫਿਰ ਇੱਕੋ ਹੀ ਨਿਬੇੜ ਦੇ ਬਸ ਹੁਣ ਮੈਨੂੰ, ਜੇ ਅਸਲੀ ਨਹੀਂ ਅਸੀਂ ਜਾਣਦੇ ਆ।
ਮੇਰੇ ਮੂੰਹੋਂ ਕਿਉਂ ਕਹਾਉਂਦੇ ਹੋ?
ਤੇ ਬੱਕਰੀ ਤੇਰੀ ਹੈ ਕਿ ਕਿਸੇ ਹੋਰ ਦੀ ਹੈ?
ਲਿਆਰਾ ਕਰ, ਬੱਕਰੀ ਤੇਰੀ ਆ, ਸਾਡੀ ਨਹੀਂ ਹੈਗੀ।
ਹਾਂ
ਕਰਨਾ ਕਰੀ, ਨਹੀਂ ਕਰਨਾ ਜਮਾ ਨਾ ਕਰੀ, ਰੱਬ ਤੋਂ ਡਰੀ।
ਹੈਲੋ,
ਨਿਮੇੜ ਦੇ ਨਾਲ ਮੇਰਾ
ਹਾਂ ਸੇ ਮੈਂ ਕਿਹਾ ਤੋਂ।
ਬਸ ਹੁਣ ਨਾ ਬੋਲੀ, ਨਵੇਂ ਨੇ ਬੰਦੇ ਆ।
ਚਲੋ ਠੀਕ
ਹਾਂ ਵਧੀਆ ਵਧੀਆ ਬੇਟਾ, ਤੂੰ ਦੱਸ ਕਿਵੇਂ ਆ, ਤੇਰੀ ਮੰਮੀ ਕਿਵੇਂ ਆ?
ਨਿਬੜ ਗਈ ਇੱਕੀ ਦੀ। ਲਿਖੋ ਜੀ, ਕੀ ਨਾਮ ਤੇਰਾ?
ਲੈ ਆਰਾਮ ਸੇ।
ਰਾਮ। ਲਿਖੋ ਜੀ,
ਆ ਪੱਠ
ਮੈਂ ਕੰਮ ਤੇ ਆ, ਮੈਂ ਸੌਦਾ ਕਰੀ ਜਾਂਦਾ ਗਾ ਇੱਥੇ
ਦੋ ਬੱਕਰੇ ਬੱਚੇ ਤੇ ਇੱਕ ਬੱਕਰੀ।
ਪੱਠਾ ਵੀ ਬਹੁਤ ਚੰਗਾ ਦੇਖੋ।
ਤੁੰਗ ਵਾਲੀ ਬੱਕਰੀਆਂ ਦਾ।
ਦੁਬਾਰੇ ਗੇੜੇ ਸਾਰੀਆਂ ਇਕੱਠੀਆਂ ਕਰਾਂਗੇ ਅਸੀਂ, ਗੱਡੀ ਭਰ ਲਾਂਗੇ ਬਸ। ਦੇਖੋ ਜੀ,
ਆ ਬਹੁਤ ਚੰਗੇ ਸੀ ਕਾਲੀ ਇਧਰ ਬਾਕੀ ਥੋ
ਚੰਗਾ ਹੁਣ ਮੈਂ ਨਾ ਅਸੀਂ ਮੈਂ ਕਰਨੇ ਵਾਲੇ, ਮੈਂ ਫ੍ਰੀ ਹੋ ਕੇ ਮੈਂ ਕਰ।
ਕਾਲਾ ਕੋਈ ਹੈ ਹੀ ਬੱਕਰੀ ਓਏ ਸੂਈ ਹੋਈ ਬੱਚਿਆਂ ਵਾਲੀ ਸਾਹਬ ਦੇ ਮੁੱਲ ਦੀ। ਦੋ ਬੱਕਰੇ ਨੇ ਜੀ, ਨਵੇਂ ਦੰਦੀਆਂ,
ਠੀਕ ਆ, ਤੂੰ ਘਰੇ ਸੀਗਾ? ਠੀਕ ਆ, ਓਕੇ।
ਅੱਜ ਆ ਵੀ ਪੱਠ ਬਹੁਤ ਕੰਮ ਦੀ ਹੈ, ਮੰਨ
ਛੇ ਦੰਦ ਦਾ ਵੀਰੇ, ਲਓ ਜਮਾ ਨਵੀਂ ਹੈ।
ਬੇਪਟ ਕੇ ਕੰਮ ਦੀ ਹੈ।
ਲਿਓਟੀ ਲੂਟੀ ਓਕੇ ਦੀ ਰਿਪੋਰਟ ਹੈ, ਦੇਖੋ ਆ ਕੇ ਦੇਖੋ ਖੋਲ ਕੇ, ਧਾਰਾ ਮਾਰ ਕੇ ਦੇਖ ਬਾਈ।
ਹਾਂ ਕੋ ਫੋਟੀ ਆ ਗਿਆ ਉਹ।
ਹਾਂ, ਇਹ ਦੱਬਣ ਲਾਉਂਗੇ ਜੀ?
ਗੱਬਣਾ ਰਾਜੂ,
ਉਹ ਇਹਨਾਂ ਨੂੰ ਪੁੱਛ ਲਈ।
ਸਾਢੇ ਤਿੰਨ ਮਹੀਨੇ ਦੀ ਗੱਬਣਾ, ਗਰੰਟੀ ਸੁਦਾ ਆਪਣੀ। ਹਾਂਜੀ, ਗਰੰਟੀ ਸੁਦਾ ਸਾਢੇ ਤਿੰਨ ਮਹੀਨੇ ਦੀ ਗੱਬਣਾ। ਹਾਂ, ਨਵੀਂ ਹੈ।
ਹਾਂ ਬੋਲੋ ਬੋਲੋ
ਹੁਣ ਦੇਖੋ ਸਤਾਈ ਹਜ਼ਾਰ।
ਬੋਲੋ। ਥਣ ਕੇ ਖੜ ਜਾ, ਨਹੀਂ ਥਣ ਤਾਂ ਨਹੀਂ ਮਾੜੇ,
ਮੈਂ ਕਿਹਾ ਇੱਕ ਪਰਸੈਂਟ ਦਾ ਹੀ ਫਰਕ ਹੋਇਆ, ਵੀਡੀਓ ਬਣਾ ਲਓ।
ਨਹੀਂ ਥਣਾਂ 'ਚ ਕੋਈ ਫਰਕ ਨਹੀਂ।
ਮੈਂ ਬੈਠਾ ਜੀ, ਵੀਡੀਓ ਬਣਾ ਦੇ, ਇੱਕ ਨੌ ਜਿੰਨਾ ਹੀ ਫਰਕ ਹੋਵੇ ਥਾਣਾ ਚ ਤੁਹਾਡੇ ਗਰੰਟੀ ਮੈਂ ਤੁਹਾਡੇ ਘਰੋਂ ਲੈ ਕੇ ਆਉਂ।
ਦੁੱਧੋਂ ਸੁੱਕੀ ਆ, ਗੱਬਣ ਫੰਡਰ ਦੀ ਗਾਰੰਟੀ ਇਹਦੀ ਹੈ, ਸਾਡੀ ਨਹੀਂ ਹੈਗੀ।
ਹੋਰ ਦੱਸੋ, ਜਿਹੜੀ ਗੱਲ ਕਰ ਲਈ ਉਹੀ ਨਹੀਂ।
ਹਾਂ ਦੱਸੋ ਕਹਿ ਰੁਪਈਏ ਦੀ
ਸਤਾਈ ਹਜ਼ਾਰ ਜਾਇਜ਼ ਪੈਸੇ
ਨਹੀਂ। ਇਹ ਲਾਣੇਦਾਰਾ ਨਾ ਐ ਨਾ ਕਰ, ਐ ਨਾ ਕਰ।
ਆ ਜੀ। ਅੱਜ ਬੱਕਰੀ ਦੀ ਕਮੀ ਕੀ ਹੈ?
ਉਹ ਬੱਕਰੀ ਦੇਖ ਲਈ ਬਸ ਮੈਂ, ਦੰਦ ਦਿਖਾਇਆ ਦੇ ਮੜੇ ਜੀ।
ਜਮੀ ਨਵੀਂ ਹੈ ਯਾਰ ਰਾਜੂ।
ਨਹੀਂ ਅਗਲਿਆਂ ਨੂੰ ਵੀ ਕੋਈ ਪੇਟਾ ਤਾਂ ਭਰੇ ਅਗਲਿਆਂ ਦਾ, ਉਹਨਾਂ ਨੇ ਰੋਜ਼ ਭੋਗ ਚਾਰੇ ਨੇ ਵਿਚਾਰਿਆਂ ਨੇ।
ਹਾਲ
ਪਸੰਦ ਹੈ ਜੀ ਲਾਣੇਦਾਰੋ, ਕਰੀਏ ਕੁਛ
ਦੂਜੇ ਸੂਏ ਪੱਟ ਹੁੰਦੀ ਹੈ।
ਠੰਡੀ ਕਰਨੀ, ਠੰਡੀ ਕਰ ਲਾ।
ਹੈ? ਇਹ ਪਾ ਸਾਨੂੰ ਅਠਾਰਾਂ ਹਜ਼ਾਰ ਦੀ।
ਨਹੀਂ ਰਾਜੂ,
ਹਜੇ ਦਿੱਲੀ ਦੂਰ ਹੈ,
ਖਰੀਦ ਵਾਲੀ ਸੀ ਹੈ।
ਉਹ ਤਾਜੀ ਹੈ, ਦੂਰ ਹੈ ਦਿੱਲੀ।
ਪੱਠ ਵੀ ਮੈਂ ਪੰਜਾਹ ਹਜ਼ਾਰ
ਹਜੇ ਫੰਡਰ ਕੱਪਣ ਦਾ ਵੀ ਪਤਾ ਨਹੀਂ ਅਗਲਾ ਮੋੜਨਾ ਹੋਊਗਾ, ਕਰਨਪੁਰ ਰਾਜਸਥਾਨ ਚ ਹੈ।
ਕੋਈ ਨਹੀਂ, ਉਹ ਆਪਾਂ ਬੈਠੇ ਆਪਾਂ ਜਿਹਦਾ ਨਾ ਕੋਈ ਜ਼ਿੰਮੇਵਾਰੀ ਲੈਣਾ ਆਪਾਂ ਤੁਸੀਂ ਦਿੰਦੇ
ਫਿਰ ਕਿੱਥੋਂ ਆਦਾ ਦਸ ਹਜ਼ਾਰ ਦੀ ਗੱਡੀ ਕਰਾ ਕੇ ਮੋੜਨਾ ਹੋਊਗਾ ਯਾਰ, ਹਰਜਾਨਾ ਨਹੀਂ ਪਊ ਉਹਨਾਂ ਨੂੰ।
ਨਹੀਂ, ਕੋਈ ਵਿਸ਼ਵਾਸ ਵੀ ਹੁੰਦਾ ਫਿਰ।
ਜਾਂ ਸਾਢੇ ਅਠਾਰਾਂ ਦੀ ਹੋਊਗੀ।
ਨਹੀਂ,
ਕਿਹੜੀ?
ਆਹਾ
ਖਰੀਦ ਚ ਵੀ ਨਹੀਂ ਆਉਂਦੀ।
ਕਿੰਨੇ ਚਿਰ ਦੀ ਕਮਣ ਕਹਿੰਦਾ?
ਸਾਢੇ ਤਿੰਨ ਮਹੀਨੇ ਦੇ ਬਾਬੇ ਬਾਬੇ ਨੂੰ ਪਤਾ ਹੀ ਹੈ, ਕਾਲੇ ਨੂੰ ਪਤਾ, ਬਾਬੇ ਨੂੰ ਮੰਡੀ
ਹਜੇ ਯਾਰ ਲਵੇ ਨਹੀਂ, ਨੇੜੇ ਨਹੀਂ ਬਾਬੇ,
ਹੂੰ।
ਵੀ ਦੇਖੀ ਹੈ।
ਬਾਬੇ ਹਜੇ ਲਵੇ ਨੇੜੇ ਨਹੀਂ। ਤੂੰ ਸਾਰੀ ਉਮਰ ਹੋ ਗਿਆ ਕੰਮ ਕਰਦਾ ਤੂੰ।
ਇਹ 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 ਕੀ ਕਹਿੰਦਾ?
ਸਤਾਈ ਹਜ਼ਾਰ ਰੁਪਏ, ਸਤਾਈ ਹਜ਼ਾਰ।
ਇਹ ਕੀ ਕਹਿੰਦਾ ਹੈ? ਫੇਰ ਨਹੀਂ ਆਪਣਾ
ਆਹ ਤੇ ਕਾਲੇ ਨੂੰ
ਨਹੀਂ ਗਲਤ ਗੱਲ ਤਾਂ ਗਲਤ ਹੈ ਯਾਰ, ਬੇਨਜਾਇਜ਼ ਹੈ, ਐ ਥੋੜੀ ਮਰਵਾਉਣਾ ਅਗਲਾ।
ਨਹੀਂ।
ਜਿਹੜਾ ਅੱਜ ਖਰੀਦ
ਨਹੀਂ ਸੇਰੇ ਕਰ ਪੱਚੀ ਛੱਬੀ ਬੱਕਰੀਆਂ ਹਜੇ ਹੋਰ ਲੈਣੀਆਂ ਨੇ, ਪੱਚੀ ਛੱਬੀ ਲੈ ਲਈਆਂ।
ਇਹ ਉਹਦਾ ਠੀਕ ਹੈ, ਉਹ ਦੇਖ ਲਓ ਪਹਿਲੀ ਚੱਲ।
ਹੁਣ ਤੂੰ ਐਂ ਕਰ, ਕੰਮ ਉਲਝੂ ਉਲਝ ਜਾਂਦਾ ਹੁੰਦਾ ਹੈਗਾ ਐਡੇ ਕੰਮ 'ਚ।
ਇਹਨਾਂ ਨੂੰ ਇੱਕ ਤਾਂ ਤੰਬੂ ਦਵਾ।
ਤੇ ਅ- ਅ- ਇੱਥੋਂ ਲੈ ਕੇ ਤੰਬੂ ਤਾਂ ਲੈ ਲਾਂਗੇ, ਤੰਬੂ ਦੀ ਗੱਲ ਨਹੀਂ, ਤੰਬੂ ਮੈਟਰ ਨਹੀਂ ਹੈ, ਮੈਟਰ ਹਿਸਾਬ ਕਿਤਾਬ ਹੈ।
ਹੂੰ
ਇਹ ਪਹਿਲਾਂ ਹੁਣ ਇਹ- ਇਹਦਾ ਕਰਕੇ ਹਿਸਾਬ ਕਿਤਾਬ ਨਾਲ ਨਾਲ ਲਿਖਾਈ ਚੱਲੋ, ਫਿਰ ਉਵੇਂ ਸਾਰੀਆਂ ਇਕੱਠੀਆਂ ਕਰੋ।
ਲਿਖਿਆ ਇਹ ਤੁਸੀਂ ਕੰਮ ਕਰੋ।
ਇਹ ਕਿੰਨੇ ਕਿਹਾ ਤਾਂ?
ਆਹੀ ਸਾਈ ਵਾਪਸ ਦੇ ਮੈਨੂੰ।
ਨਹੀਂ ਨਹੀਂ, ਤੂੰ ਕੀ ਕਿਹਾ ਰਾਜੂ?
ਇਹੀ ਸਾਢੇ ਅਠਾਰਾਂ ਕਰਤਾ।
ਸਾਢੇ ਅਠਾਰਾਂ ਗਿਆ।
ਬਾਈ ਇੱਕੇ ਵਾਰੀ ਕਹੇ ਜਾ, ਟਾਈਮ ਨਹੀਂ ਹੈ, ਵੀਹ ਹਜ਼ਾਰ ਦੀ ਹੈ।
ਤੇ ਬਾ ਮੈਨੂੰ ਸਾਨੂੰ ਟਾਈਮ ਨਹੀਂ ਹੈਗਾ ਪੂਰੀ ਵੀਹ ਦੀ।
ਨਹੀਂ ਰਾਜੂ, ਮੈਂ ਤੈਨੂੰ ਇੱਕੋ ਦੱਸਿਆ ਗੱਲ, ਮੈਂ ਕਿ ਨਹੀਂ ਆਏ ਨਹੀਂ ਗੱਲ ਬਾਬਾ, ਉਹਨੂੰ ਕਾਲੇ ਨੂੰ ਪੁੱਛ ਲੈ ਕਿੰਨੇ ਦੀ ਖਰੀਦ ਹੈ, ਜਮਾ ਝੂਠ ਨਹੀਂ ਮਾਰਦਾ, ਪਾਸੇ ਜਾ ਕੇ ਪੁੱਛ ਲੈ, ਠੀਕ ਹੈ?
ਪੂਰੇ ਵੀਹ ਦੀ ਕਰਤੀ ਬਸ। ਬਸ ਠੀਕ ਹੈ ਨਾ ਹੁਣ ਨਾ ਯਾਰ, ਐ ਨਾ ਰਾਮ। ਅੱਛਾ, ਉੱਚਾ ਕੰਮ ਖਰੀਦ ਖਰੀਦ ਉੱਚੀ।
ਹਾਂ, ਜਮਾ ਮੈਂ ਗੱਪ ਨਹੀਂ ਮਾਰਦਾ। ਤੁਹਾਡੇ ਵਾਸਤੇ ਚੌਵੀ ਹਜ਼ਾਰ ਤਾਂ ਹੀ ਬੋਲ ਮਾਰ ਕੇ ਸੱਦੀ ਹੈ। ਪੱਠ ਇੱਕ ਨੰਬਰ ਪੱਠ ਹੈ, ਜੇ ਪੰਜਾਹ ਹਜ਼ਾਰ ਦੀ ਨਾ ਵਿਕੇ ਛੱਡ।
ਇੱਕੀ ਹਜ਼ਾਰ ਦੀ ਲਿਖੋ ਜੀ, ਇੱਕੀ
ਨਹੀਂ ਨਾ, ਐ ਨਾ
ਬਸ ਨਿਬੜ ਗਈ,
ਹਜ਼ਾਰ ਦੀ ਲਿਖੋ।
ਕਰੋ ਬਾਬਾ, ਮਾਰ ਪਾਉਂਦੀ ਹੈ, ਮਾਰ
ਠੀਕ ਹੈ,
ਨਿਬੜ ਗਈ, ਤੈਨੂੰ ਸਾਹਮਣੇ ਚ ਵਿਕਦੀ ਹੈ।
ਪਾਉਂਦੀ। ਨਹੀਂ ਰਾਜੂ, ਮਾਰ ਪਾਉਂਦੀ ਹੈ, ਮਾਰ ਪਾ- ਮਾਰ ਪਾਉਂਦੀ ਹੈ, ਮਾਰ ਨਾ
ਮੂੰਹ ਮੰਗੇ ਮੌਤ ਨਹੀਂ ਮਿਲਦੀ।
ਸੌ ਪਾ ਕੇ ਸੱਜ ਮਾਰ ਪਾਉਂਦੀ ਐ
ਪਾਉਂਦੀ ਮੈਂ ਦੇ ਜਾਂਦਾ। ਮੈਂ ਹਾਂ, ਮਾਰ ਪਾਉਂਦੀ ਹੈ।
ਲਾਹੌਰ ਉਹ ਪੰਜ ਪੈਸੇ ਨਹੀਂ ਹੋਣੇ ਜੀ।
ਹਾਂ ਜੀ,
ਲਿਖੋ ਜੀ ਬਾਈ ਹਜ਼ਾਰ
ਬਸ ਠੀਕ ਹੈ,
ਲੈ।
ਚੱਕ।
ਇੱਥੇ ਹੀ ਅਸੀਂ ਨੇ ਕਹਿਣਾ ਦੀ ਨਿਬੜ ਗਿਆ।
ਅੱਛਾ, ਹੁਣ ਆਪਾਂ ਨਾ ਹੁਣ ਆਪਾਂ ਉਹ ਕਰੋ, ਪੇਮੈਂਟ ਕਰੋ ਤੇ ਨਾਲ ਦੀ ਨਾਲ ਲਿਖਾਈਏ, ਫਿਰ ਉਲਝ ਜਾਂਦਾ ਕੰਮ।
ਉਹ ਕਿੰਨੇ ਦੀ?
ਉਹ ਇੱਕੀ ਹਜ਼ਾਰ, ਹਾਂ, ਇੱਕੀ ਹਜ਼ਾਰ ਤੋਂ ਬਾਈ
ਜੀ
ਉਹ ਇੱਕੀ ਦੀ ਸੀ
ਬਾਈ।
ਕਿ ਬੱਚਾ ਹੀ ਹੋ ਗਿਆ।
ਚਾਲੀ ਤੇ ਤਿੰਨ ਹਜ਼ਾਰ ਹੋ ਗਿਆ ਜੀ, ਹੈ ਤਿੰਨ ਹਜ਼ਾਰ ਤੇ ਚਾਲੀ ਹਜ਼ਾਰ ਹੋ ਗਿਆ।
ਤਰਤਾਲੀ ਹਜ਼ਾਰ। ਆਹੋ, ਇੱਕੀ ਬਾਈ ਤਰਤਾਲੀ।
ਸਾਈ ਰੱਖ ਤੂੰ, ਪੰਜ ਪੰਜ ਸੌ ਸਭ ਨੂੰ ਦਿੱਤਾ ਹੈ ਜਿੰਨਿਆਂ ਤੋਂ ਖਰੀਦ ਕਰੀ।
ਬਸ ਹੁਣ ਆਪਾਂ ਨਾ ਇਹਨਾਂ ਨੂੰ ਪੇਮੈਂਟ ਕਰਕੇ ਨਾ,
ਇਹ ਕੀ ਨਾ ਰਾਮ?
ਹਾਂ, ਰਾਮ ਸਿੰਘ।
ਹਾਂ, ਰਾਮ ਸਿੰਘ।
ਆ ਚੱਲਦੀਆਂ ਬਾਈ ਕੋਟਲੀ ਕਲਾਂ।
ਕੋਈ ਨੀ, ਤੂੰ ਯਾਰ ਐਡਾ ਤਾਂ ਨਹੀਂ ਉਹ ਵੀ ਬਦਲੇਗਾ।
ਨਾ ਨਾ, ਬਸ ਬਾਰੀ ਵਾਰ ਰਾਜੂ ਹਰ ਵਾਰੀ ਆਉਣਾ ਹੈ, ਹਰੇਕ ਮਰੀ ਆਹ ਤਾਂ ਗੱਲ ਨਾ ਨਾ, ਇਹ ਕੋਈ ਗੱਲ ਆ ਯਾਰ, ਆ
ਖਰੀਆਂ ਅਸੀਂ ਪਾਲੀਆਂ, ਸਾਨੂੰ ਸਾਨੂੰ ਤਾਂ ਸਿਆਣ ਹੋਣੀ, ਇਹਨਾਂ ਨੂੰ ਨਹੀਂ ਸਿਆਣ। ਸਾਨੂੰ ਤਾਂ ਸਿਆਣ ਹੈ, ਆਉਨੇ ਆ ਗੇੜਾ ਦੇ ਕੇ ਬਾਈ ਖੜ ਜਾ।
ਰੋਜ਼ ਆਉਣਾ ਹੈ। ਦੋ ਬੱਚੇ ਲੈ ਤੇ ਕੱਚੇ ਬੰਦੇ ਥੋੜੀ ਆ ਵੀ ਅੱਜ ਹੀ ਕੰਮ ਕਰ ਲੈ।
ਚਲੋ।
ਕਿਉਂ ਜੀ? ਮੈਂ ਮੈਂ।